ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Siyasi Seka. ਅੰਮ੍ਰਿਤਸਰ ਦੇ ਵਿੱਚ ਅੱਜ ਪੁਲਿਸ ਨੇ ਇੱਕ ਹੋਰ ਨਵਾਂ ਐਨਕਾਊਂਟਰ ਕੀਤਾ ਹੈ। ਨਵਾਂ ਐਨਕਾਊਂਟਰ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਰੋਜ਼ਾਨਾ ਐਨਕਾਊਂਟਰਾਂ ਦੀਆਂ ਖਬਰਾਂ ਆਉਂਦੀਆਂ ਨੇ, ਤਾਂ ਕਿਸ ਤਰੀਕੇ ਨਾਲ ਇਹ ਐਨਕਾਊਂਟਰ ਹੋਇਆ ਉਹ ਵੀ ਤੁਹਾਨੂੰ ਦੱਸਾਂਗੇ। ਹਾਲਾਂਕਿ ਤਰੀਕਾ ਤੁਹਾਨੂੰ ਪਹਿਲਾਂ ਹੀ ਪਤਾ ਹੋਵੇਗਾ, ਉਹੀ ਤਰੀਕਾ ਹੈ ਜੋ ਪੁਲਿਸ ਹਰ ਵਾਰ ਵਰਤਦੀ ਹੈ। ਪਰ ਕੀ ਹਰ ਵਾਰ ਉਹੀ ਸਾਰਾ ਸੀਨ ਵਾਪਰਦਾ ਹੈ ਜੋ ਪੁਲਿਸ ਅਧਿਕਾਰੀ ਇੱਕ ਸਿੱਧ ਕੀਤੇ ਹੋਏ ਡਾਇਲੋਗ ਦੀ ਤਰ੍ਹਾਂ ਬੋਲ ਕੇ ਦੱਸ ਦਿੰਦੇ ਨੇ ਕਿ ਹਥਿਆਰਾਂ ਦੀ ਬਰਾਮਦਗੀ ਦੇ ਲਈ ਮੁਲਜ਼ਮਾਂ ਨੂੰ ਲਿਜਾਇਆ ਗਿਆ, ਤਾਂ ਜਦੋਂ ਮੁਲਜ਼ਮਾਂ ਨੇ ਉੱਥੇ ਲੁਕੋਏ ਹੋਏ ਹਥਿਆਰ ਕੱਢ ਕੇ ਅਚਾਨਕ ਪੁਲਿਸ ਤੇ ਫਾਇਰ ਕਰ ਦਿੱਤਾ, ਤਾਂ ਫਿਰ ਪੁਲਿਸ ਨੇ ਵੀ ਜਵਾਬੀ ਕਾਰਵਾਈ ਕਰ ਦਿੱਤੀ, ਜਿਸ ਦੇ ਵਿੱਚ ਉਹ ਜ਼ਖਮੀ ਹੋ ਗਏ ਤੇ ਫਿਰ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਤਾਂ ਇਹ ਸਭ ਕੁਝ ਤਾਂ ਹੋ ਗਿਆ, ਕਿ ਜੋ ਹਰ ਐਨਕਾਊਂਟਰ ਤੋਂ ਬਾਅਦ ਪੁਲਿਸ ਇਹ ਦੱਸਦੀ ਹੈ, ਇਸ ਦੇ ਵਿੱਚ ਸੱਚਾਈ ਕਿੰਨੀ ਕੁ ਹੈ? ਸਵਾਲ ਤਾਂ ਇਹ ਉੱਠਦੇ ਨੇ ਕਿ ਹਰ ਮੁਲਜ਼ਮ ਨੂੰ ਇਹ ਪਤਾ ਨਹੀਂ ਹੁੰਦਾ ਕਿ ਜਦੋਂ ਪੁਲਿਸ ਪਾਰਟੀ ਉਸ ਨੂੰ ਲੈ ਕੇ ਜਾ ਰਹੀ ਹੈ ਤਾਂ ਉਸ ਦੇ ਮੁਕਾਬਲੇ ਉਹਨਾਂ ਦੇ ਕੋਲ ਜ਼ਿਆਦਾ ਹਥਿਆਰ ਨੇ, ਤੇ ਜੇਕਰ ਉਹ ਪੁਲਿਸ ਤੇ ਇੱਕ ਵੀ ਫਾਇਰ ਕਰੇਗਾ ਤਾਂ ਪੁਲਿਸ ਉਸ ਦੀ ਜਵਾਬੀ ਕਾਰਵਾਈ ਤਾਂ ਕਰੇਗੀ ਹੀ ਕਰੇਗੀ। ਤਾਂ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੈ। ਪੁਲਿਸ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਸ ਤਰੀਕੇ ਨਾਲ ਸੈਂਕੜੇ ਐਨਕਾਊਂਟਰ ਕਰ ਚੁੱਕੀ ਹੈ, ਤਾਂ ਇਹਨਾਂ ਐਨਕਾਊਂਟਰਾਂ ਦੀ ਇੱਕੋ ਹੀ ਰਟੀ ਰਟਾਈ ਕਹਾਣੀ ਜੋ ਅਸੀਂ ਅਕਸਰ ਸੁਣਦੇ ਹਾਂ ਹਰ ਐਨਕਾਊਂਟਰ ਤੋਂ ਬਾਅਦ ਪੁਲਿਸ ਅਧਿਕਾਰੀਆਂ ਕੋਲ ਜੋ ਦੇਖਣ ਨੂੰ ਮਿਲਦੀ ਹੈ, ਇਸ ਐਨਕਾਊਂਟਰ ਦੇ ਵਿੱਚ ਵੀ ਕੀ ਉਹੀ ਸਾਰੀ ਕਹਾਣੀ ਹੈ? ਇਸ ਦਾ ਮਤਲਬ ਇਹੀ ਹੈ ਕਿ ਕਿਸੇ ਵੀ ਮੁਲਜ਼ਮ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੁੰਦਾ ਕਿ ਜੇਕਰ ਉਹ ਫਾਇਰਿੰਗ ਕਰੇਗਾ ਤਾਂ ਪੁਲਿਸ ਜਵਾਬੀ ਕਾਰਵਾਈ ਨਹੀਂ ਕਰੇਗੀ। ਇਹ ਸਵਾਲ ਸਾਡਾ ਨਹੀਂ ਬਲਕਿ ਪੰਜਾਬ ਦੀ ਆਮ ਆਵਾਮ ਦਾ ਹੈ। ਪੁਲਿਸ ਦੀ ਐਨਕਾਊਂਟਰ ਤੋਂ ਬਾਅਦ ਜੋ ਰਟੀ ਰਟਾਈ ਕਹਾਣੀ ਸੁਣਾਈ ਜਾਂਦੀ ਹੈ, ਪਰ ਜਾਂਚ ਉੱਚ ਪੱਧਰ ਦੀ ਇਸ ਚੀਜ਼ ਦੀ ਹੋਣੀ ਚਾਹੀਦੀ ਹੈ ਕਿ ਹਰ ਵਾਰ ਇੱਕ ਤਰ੍ਹਾਂ ਦਾ ਹੀ ਸੀਨ ਕਿਵੇਂ ਵਾਪਰ ਜਾਂਦਾ ਹੈ। ਪੁਲਿਸ ਮੁਲਾਜ਼ਮ ਦੇ ਵੱਲ ਜਦੋਂ ਮੁਲਜ਼ਮਾਂ ਨੇ ਹਮਲਾ ਕਰ ਦਿੱਤਾ ਤਾਂ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਜ਼ਖਮੀ ਜਾਂ ਮੌਤ ਦੇ ਘਾਟ ਉਤਾਰ ਦਿੱਤਾ। ਇਸ ਦੇ ਪਿਛਲੇ ਮਕਸਦ ਕੀ ਹੈ? ਇਸ ਦੇ ਪਿੱਛੇ ਪੁਲਿਸ ਦੀ ਮਨਸ਼ਾ ਕੀ ਹੈ? ਅਸਲ ਤੱਥ ਜ਼ਰੂਰ ਸਾਹਮਣੇ ਆਉਣੇ ਚਾਹੀਦੇ ਨੇ। ਖੈਰ, ਤੁਹਾਨੂੰ ਹੁਣ ਅਸੀਂ ਦੱਸਦੇ ਹਾਂ ਕਿ ਇਸ ਐਨਕਾਊਂਟਰ ਦੇ ਵਿੱਚ ਕੀ ਕੁਝ ਨਵਾਂ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਇਸ ਉੱਪਰ ਚਾਨਣ ਪਾਇਆ ਤੇ ਆਓ ਦੱਸਦੇ ਹਾਂ ਇਸ ਐਨਕਾਊਂਟਰ ਦੇ ਵਿੱਚ ਕੀ ਹੀ ਅੱਜ ਹੋਇਆ। ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਟਾਇਰਾਂ ਦੀ ਦੁਕਾਨ ਤੇ ਫਾਇਰਿੰਗ ਮਾਮਲੇ ਦੇ ਵਿੱਚ ਇਹ ਐਨਕਾਊਂਟਰ ਸੰਬੰਧਿਤ ਹੈ। Creative Wheels ਨਾਮ ਦੀ ਦੁਕਾਨ ਤੇ ਅਪ੍ਰੈਲ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ। ਇਸ ਮਾਮਲੇ ਦਾ ਮੁੱਖ ਆਰੋਪੀ ਗੁਰਪ੍ਰੀਤ ਸਿੰਘ ਉਰਫ ਲਾਲ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਅਨੁਸਾਰ ਹਥਿਆਰਾਂ ਦੀ ਬਰਾਮਦਗੀ ਦੇ ਲਈ ਸਨ ਸਿਟੀ ਬਟਾਲਾ ਰੋਡ ਦੀ ਬੈਕ ਸਾਈਡ ਇਸ ਨੂੰ ਲਿਜਾਇਆ ਗਿਆ, ਜਿਸ ਦੌਰਾਨ ਆਰੋਪੀ ਨੇ ਲੁਕ ਕੇ ਰੱਖੇ ਹੋਏ ਪਿਸਤਲ ਕੱਢ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਤੇ ਪੁਲਿਸ ਵੱਲੋਂ ਵੀ ਕੀਤੀ ਗਈ ਜਵਾਬੀ ਕਾਰਵਾਈ ਦੇ ਵਿੱਚ ਦੋਸ਼ੀ ਨੂੰ ਇੱਕ ਗੋਲੀ ਲੱਗ ਗਈ।
ਮੌਕੇ ਤੇ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਹੈ। ਤਾਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੇ ਇਹ ਵੀ ਦੱਸਿਆ ਹੈ ਕਿ ਇਸ ਕੇਸ ਦੇ ਵਿੱਚ ਗੈਂਗਸਟਰ ਪ੍ਰਭੂ ਦਾਸੂਵਾਲ ਦੇ ਦੋ ਸ਼ੂਟਰ ਗੁਰਪ੍ਰੀਤ ਸਿੰਘ ਲਾਲ, ਜਿਸ ਦੀ ਉਮਰ ਤੇਈ ਸਾਲ ਹੈ, ਤੇ ਅਠਾਰਾਂ ਸਾਲਾ ਜੋਬਨ ਨਾਮ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦਾ ਤੀਸਰਾ ਸਾਥੀ ਬੋਹੜ ਸਿੰਘ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਨੂੰ ਜਲਦ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਸ਼ੁਰੂ ਕੀਤੀ ਜਾਵੇਗੀ। ਜਾਂਚ ਦੇ ਵਿੱਚ ਖੁਲਾਸਾ ਹੋਵੇਗਾ ਕਿ ਕ੍ਰੀਏਟਿਵ ਵ੍ਹੀਲਜ਼ ਦੀ ਫਾਇਰਿੰਗ ਤੋਂ ਪਹਿਲਾਂ ਫਿਰੌਤੀ ਦੇ ਲਈ ਧਮਕੀ ਭਰੀ ਕਾਲ ਕੀਤੀ ਗਈ ਸੀ ਤੇ ਹਰ ਵਾਰਦਾਤ ਬਦਲੇ ਸ਼ੂਟਰਾਂ ਨੂੰ ਦਸ ਹਜ਼ਾਰ ਰੁਪਏ ਮਿਲਦੇ ਸਨ ਤੇ ਹਥਿਆਰਾਂ ਦਾ ਪ੍ਰਬੰਧ ਪ੍ਰਭੂ ਦਾਸੂਵਾਲ ਵੱਲੋਂ ਕੀਤਾ ਜਾਂਦਾ ਸੀ, ਜੋ ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਏ ਜਾਂਦੇ ਸਨ। ਪੁਲਿਸ ਨੇ ਇਹ ਵੀ ਪੁਸ਼ਟੀ ਕੀਤੀ ਹੈ ਕਿ ਅੰਮ੍ਰਿਤਸਰ, ਤਰਨਤਾਰਨ ਤੇ ਵਲਟੋਹਾ ਸਮੇਤ ਕਈ ਥਾਵਾਂ ਤੇ ਹੋਈ ਗੋਲੀਬਾਰੀ ਦੇ ਵਿੱਚ ਇਹ ਗਿਰੋਹ ਸੰਬੰਧਿਤ ਹੈ। ਤਾਂ ਪੁਲਿਸ ਨੇ ਫਿਰ ਦੁਹਰਾਇਆ ਕਿ ਗੈਂਗਸਟਰ ਖਿਲਾਫ ਨੈਟਵਰਕ ਤੇ ਇਹਨਾਂ ਦੇ ਉੱਪਰ ਸਖਤ ਕਾਰਵਾਈ ਜਾਰੀ ਰਹੇਗੀ। ਇਸ ਦਾ ਕੀ ਮਤਲਬ ਕਿ ਪੁਲਿਸ ਦੀ ਸ਼ਲਾਘਾ ਕਰਦੇ ਹਾਂ ਕਿ ਗੈਂਗਸਟਰ ਦੇ ਨੱਥ ਪਾਉਣ ਦੀ ਪੁਲਿਸ ਕੋਸ਼ਿਸ਼ ਕਰ ਰਹੀ ਹੈ, ਪਰ ਕੀ ਜਿਸ ਤਰੀਕੇ ਨਾਲ ਇਹਨਾਂ ਅਧਿਕਾਰੀਆਂ ਨੇ ਦੱਸਿਆ ਕਿ ਅੱਗੇ ਵੀ ਇਸ ਤਰੀਕੇ ਨਾਲ ਕਾਰਵਾਈ ਜਾਰੀ ਰਹੇਗੀ, ਤਾਂ ਮਤਲਬ ਇਸ ਦਾ ਇਹੀ ਸਮਝਿਆ ਜਾਵੇ ਕਿ ਜਦੋਂ ਅਗਲੀ ਵਾਰ ਕਿਸੇ ਮੁਲਜ਼ਮ ਨੂੰ ਹਥਿਆਰਾਂ ਦੀ ਬਰਾਮਦਗੀ ਦੇ ਲਈ ਲਿਜਾਇਆ ਜਾਵੇਗਾ ਤਾਂ ਉਸ ਦਾ ਵੀ ਜਦੋਂ ਐਨਕਾਊਂਟਰ ਹੋਵੇਗਾ ਤਾਂ ਪੁਲਿਸ ਵੱਲੋਂ ਇਹੀ ਕਹਾਣੀ ਸੁਣਾਈ ਜਾਵੇਗੀ ਜਾਂ ਅਸਲ ਤੱਥ ਵੀ ਕਦੀ ਸਾਹਮਣੇ ਆਉਣਗੇ?
ਅ, ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਅਸੀਂ ਬੜਾ ਸੈਂਸਿਟਿਵਲੀ ਲੈਂਦੇ ਹਾਂ ਔਰ ਹਰੇਕ ਜਿਹੜਾ ਕ੍ਰਾਈਮ ਉਹਨੂੰ ਪਰਸਿਊ ਕਰੀਦਾ ਹੈ। ਇਹਦੇ ਚ ਅੱਜ ਪ੍ਰਭ ਦਾਸੂਵਾਲ, ਜਿਹੜਾ ਇੱਕ ਨੋਟੋਰੀਅਸ ਗੈਂਗਸਟਰ ਹੈ, ਉਹਦੇ ਦੋ ਮੇਨ ਸ਼ੂਟਰ ਜਿਹੜੇ ਉਹ ਅਰੈਸਟ ਹੋਏ ਆ। ਔਰ ਇਹਦੇ 'ਚ ਆਪਾਂ ਪਿੱਛੇ ਜਾਈਏ, ਗਿਆਰਾਂ ਚਾਰ ਨੂੰ ਕ੍ਰੀਏਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕਬੂਲਪੁਰ ਏਰੀਏ 'ਚ, ਉੱਥੇ ਪਹਿਲਾਂ ਫਿਰੌਤੀ ਦੀ ਕਾਲ ਕੀਤੀ ਸੀ ਇਹਨੇ ਪ੍ਰਭ ਨੇ ਤੇ ਉਸ ਤੋਂ ਬਾਅਦ ਉਹਦੇ ਜਿਹੜੇ ਅ, ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ, ਤੁਹਾਨੂੰ ਯਾਦ ਹੋਣਾ। ਉਸ ਕੇਸ ਨੂੰ ਅਸੀਂ ਪਰਸਿਊ ਕਰ ਰਹੇ ਸੀ ਔਰ ਇਹਦੇ 'ਚ ਬੰਦੇ ਨਾਮਜ਼ਦ ਕੀਤੇ ਹੋਏ ਸੀ ਤੇ ਉਸ ਤੋਂ ਬਾਅਦ ਮੁ- ਅ, ਇਹਨਾਂ ਦੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਦੋਨੇ ਬੰਦੇ ਅਰੈਸਟ ਹੋਏ ਨੇ। ਇਹਦੇ 'ਚ ਜਿਹੜੇ ਅਰੈਸਟਡ ਬੰਦੇ ਆ, ਗੁਰਪ੍ਰੀਤ ਏਲੀਅਸ ਲਾਲ ਤੇ ਜੋਬਨਪ੍ਰੀਤ ਏਲੀਅਸ ਜੋਬਨ, ਦੋਨੋਂ ਚਾਟੀਵਿੰਡ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ। ਜਿਹੜਾ ਤੀਸਰਾ ਸਾਥੀ ਬੋਹੜ ਸਿੰਘ ਹੈ, ਉਹ ਪੱਟੀ ਤਰਨਤਾਰਨ ਦਾ ਸੀਗਾ। ਜਿਹੜਾ ਗੁਰਪ੍ਰੀਤ ਲਾਲ ਹੈ, ਮੋਟਰਸਾਈਕਲ ਚਲਾ ਰਿਹਾ ਸੀ, ਬੋਹੜ ਸਿੰਘ ਨੇ ਫਾਇਰਿੰਗ ਕੀਤੀ ਸੀਗੀ ਔਰ ਜਿਹੜਾ ਜੋਬਨ ਹੈ, ਉੱਥੇ ਲੌਜਿਸਟਿਕ ਸਪੋਰਟ ਤੇ ਆਬਜ਼ਰਵ ਕਰ ਰਿਹਾ ਸੀ ਐਜ਼ ਏ ਜਿਹੜਾ ਬੈਕਅਪ ਉਸ ਅ, ਵਾਰਦਾਤ ਦੇ ਵਿੱਚ। ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਕਿ ਅ, ਜਿਹੜੇ ਕ੍ਰੀਏਟਿਵ ਟਾਇਰ ਵਾਲੇ ਅ, ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ, ਉਸ ਤੋਂ ਇਲਾਵਾ ਜਿਹੜਾ ਇਹ ਅ, ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ ਗਿਆਰਾਂ ਇੱਕ ਦੋ ਹਜ਼ਾਰ ਪੱਚੀ ਦਾ ਵੀ ਬੋਹੜ ਸਿੰਘ ਜਿਹਦੇ 'ਚ ਜੇਲ੍ਹ 'ਚ ਹੈ, ਉਹ ਮੁਕੱਦਮਾ ਦਰਜ ਹੈ। ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ, ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਉੱਥੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ, ਉੱਥੇ ਵੀ ਮੁਕੱਦਮਾ ਦਰਜ ਹੈ। ਦਸ ਹਜ਼ਾਰ ਰੁਪਈਆ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ, ਜੋ ਪੁੱਛਗਿੱਛ ਦੱਸਿਆ। ਬਲਟੋਏ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਕੇ ਚਾਰ ਰਾਊਂਡ ਜਿਹੜੇ ਫਾਇਰ ਕੀਤੇ ਗਏ। ਉਸ ਤੋਂ ਬਾਅਦ ਸ਼ੇਰੋਂ ਪਿੰਡ ਦੇ ਵਿੱਚ ਟਾਰਗੇਟਿਡ ਫਾਇਰਿੰਗ ਕੀਤੀ ਇੱਕ ਇੰਡੀਵਿਜੂਅਲ ਦੇ ਉੱਤੇ, ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਬਾਹਰ ਖੜਾ ਸੀਗਾ। ਉਹਦੇ ਕੰਨ ਦੇ ਕੋਲ ਦੀ ਜਿਹੜੀ ਹੈ ਬੁਲਟ ਗਰੇਜ਼ ਕਰਕੇ ਨਿਕਲੀ, ਇਹ ਭੱਜ ਗਏ ਉੱਥੋਂ। ਤਰਨਤਾਰਨ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ, ਜੁਐਲਰੀ ਸ਼ਾਪ ਤੇ ਫ- ਤੇ ਦੋ ਤਿੰਨ ਰਾਊਂਡ ਫਾਇਰ ਕੀਤੇ ਰੈਕੀ ਕਰਕੇ। ਸੋ ਇਹ ਬੜਾ ਇੰਪੋਰਟੈਂਟ ਸ਼ੂਟਿੰਗ ਮੋਡਿਊਲ ਜਿਹੜਾ ਬਸਟ ਕੀਤਾ, ਜਿਹੜਾ ਕਿ ਪ੍ਰਭ ਦਾਸੂਵਾਲ ਆਪ ਆਪਰੇਟ ਕਰ ਰਿਹਾ ਸੀ। ਦੋ ਮ- ਬੰਦੇ ਚੋਂ ਅਸੀਂ ਫੜੇ ਨੇ। ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਲਾਲ ਹੈ, ਇਹਦੀ ਪੁੱਛਗਿੱਛ ਦੇ ਉੱਤੇ, ਇਹਦੀ ਨਿਸ਼ਾਨਦੇਹੀ ਦੇ ਉੱਤੇ ਅ, ਇੱਥੇ ਜਿਹੜਾ ਮੋਹਕਮਪੁਰਾ ਪੁਲਿਸ ਸਟੇਸ਼ਨ ਦੀ ਅ, ਜਿਹੜੀ ਜੁਰਿਸਡਿਕਸ਼ਨ ਦੇ ਵਿੱਚ ਜਦੋਂ ਐਸਐਚਓ ਮਕਬੂਲਪੁਰਾ ਤੇ ਉਹਦੀ ਪਾਰਟੀ ਇੱਥੇ ਆਈ ਰਿਕਵਰੀ ਆਫ ਵੈਪਨ ਦੇ ਵਿੱਚ, ਪਹਿਲਾਂ ਇਹਨੇ ਜਿਹੜਾ ਦਰਖਤ ਇਧਰਲੇ ਪਾਸੇ ਇਸ਼ਾਰਾ ਕੀਤਾ ਕਿ ਇੱਥੇ ਹੈ। ਜਦੋਂ ਪੁਲਿਸ ਪਾਰਟੀ ਉਧਰ ਨੂੰ ਤੁਰੀ ਤੇ ਇਹਨੇ ਭੱਜ ਕੇ ਦੂਜੇ ਪਾਸੇ ਜਿਹੜਾ ਲੋਡਡ ਪਿਸਟਲ ਸੀਗਾ ਉਹ ਅ, ਚੁੱਕ ਕੇ ਫਾਇਰ ਕੀਤਾ ਐਸਐਚਓ ਸਾਹਿਬ ਅ, ਜਸਜੀਤ ਸਿੰਘ ਤੇ ਤੇ ਉਹਦੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਸਜੀਤ ਨੇ ਜਦੋਂ ਫਾਇਰ ਕੀਤਾ, ਉਹਦੇ ਵਿੱਚ ਇੰਜਰਡ ਹੋਇਆ ਨੂੰ ਗੁਰਪ੍ਰੀਤ ਲਾਲ ਨੂੰ ਜਿਹੜਾ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ। ਬੋਹੜ ਸਿੰਘ ਨੂੰ ਅਸੀਂ ਜਲਦੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਔਰ ਉਹਦੇ ਨਾਲ ਸਾਰੀਆਂ ਵਾਰਦਾਤਾਂ ਜਿਹੜੀਆਂ ਕਾਫੀ, ਜਿਵੇਂ ਮੈਂ ਤੁਹਾਡੇ ਨਾਲ ਗਿਣੀਆਂ, ਚਾਰ ਤਰਨ ਤਾਰਨ ਦੀਆਂ, ਪੰਜਵੀਂ ਅੰਮ੍ਰਿਤਸਰ ਦੀ ਹੈ। ਔਰ ਇਹਦਾ ਬਿਲਕੁਲ ਲੱਕ ਟੁੱਟਿਆ ਇਸ ਗੱਲ ਨਾਲ, ਕਿਉਂਕਿ ਬੜੇ ਮੇਨ ਬੰਦੇ ਆ ਇਹ ਜਿਹੜੇ ਉਹਦੇ ਜਿਹੜੇ ਮਨਸੂਬੇ ਨੇ ਔਰ ਮਾੜੇ ਹਰਕਤਾਂ ਨੇ ਐਕਸਟੋਰਸ਼ਨ ਦੀਆਂ, ਉਹਦੇ ਉਹਨੂੰ ਅੰਜਾਮ ਦਿੰਦੇ ਸੀਗੇ। ਇਹਦੇ ਚ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਇੱਕ ਬੜਾ ਸਫਿਸਟੀਕੇਟ ਤੇ ਲੀਥਲ ਪਿਸਟਲ ਬਰਾਮਦ ਹੋਇਆ। ਇਹ ਸਾਰਾ ਜਿਹੜੀ ਇਨਵੈਸਟੀਗੇਸ਼ਨ ਹੈ, ਬੜੀ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਡੀਸੀਪੀ ਰਵਿੰਦਰਪਾਲ ਸਿੰਘ ਜੀ ਦੇ ਅ, ਰਹਿਨੁਮਾਈ 'ਚ ਹੋਈ। ਮੈਡਮ ਜਸਰੂਪ ਬਾਠ ਸਾਡੇ ਏਡੀਸੀਪੀ ਥ੍ਰੀ ਔਰ ਅਨੁਭਵ ਅ, ਜੈਨ ਜੀ ਸਾਡੇ ਏਸੀਪੀ ਈਸਟ, ਐਸਐਚਓ ਮਕਬੂਲਪੁਰਾ ਜਸਜੀਤ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਅੱਗੇ ਵੀ ਇਹਦੇ 'ਚ ਹੋਰ ਕਾਰਵਾਈ ਹੋਏਗੀ। ਬੋਹੜ ਸਿੰਘ ਨੂੰ ਵੀ ਅਸੀਂ ਜੇਲ੍ਹ ਚੋਂ ਲੈ ਕੇ ਆਵਾਂਗੇ, ਕਿਉਂਕਿ ਇਸ ਕੇਸ ਦਾ ਮੇਨ ਮੁਲਜ਼ਮ ਉਹ ਵੀ ਹੈ ਨਾਲ ਇਹਨਾਂ ਦੇ। ਉਸ ਤੋਂ ਬਾਅਦ ਅ, ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਉਮੀਦ।
ਸਰ, ਏਜ ਕਿੰਨੀ ਕੁ ਹੈ ਇਹਨਾਂ ਦੀ?
ਇਹ ਜਿਨ੍ਹਾਂ ਦੀ ਅ, ਜਿਹੜਾ ਗੁਰਪ੍ਰੀਤ ਲਾਲ ਹੈ ਤੇਈ ਸਾਲ ਦਾ ਜੀ, ਜੋਬਨਪ੍ਰੀਤ ਅਠਾਰਾਂ ਸਾਲ ਦਾ ਹੈ। ਔਰ ਜਿਹੜਾ ਗੁਰਪ੍ਰੀਤ ਲਾਲ ਤੇ ਬੋਹੜ ਸਿੰਘ ਹੈ, ਇਹ ਕਜ਼ਨ ਬ੍ਰਦਰ ਨੇ, ਉੱਥੇ ਆਪਸ 'ਚ ਮਾਸੀ ਦੇ ਬੱਚੇ ਆ ਇੱਕ ਦੂਜੇ ਦੇ ਔਰ ਇਹ ਦੋਨੋਂ ਜੋਬਨ ਤੇ ਇੱਕੋ ਪਿੰਡ ਦੇ ਨੇ, ਚਾਟੀ ਪਿੰਡ।
ਸਰ, ਇਹ ਕ੍ਰੀਏਟਿਵ ਅਲੋਏ ਵੀਲਸ ਤੇ ਕਿੰਨੀ ਕੁ ਵਾਰ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ? ਇੱਕੋ ਹੀ ਇੰਸੀਡੈਂਟ ਕੀਤਾ ਗਿਆ ਜਾਂ ਦੋ ਤਿੰਨ?
ਇੱਕੋ ਹੀ ਇੱਕੋ ਹੀ ਹੈ ਜੀ। ਇਹ ਅ, ਜਿਹੜਾ ਬਾਰਾਂ ਚਾਰ ਅ, ਨੂੰ ਐਫ ਆਈ ਆਰ ਦਰਜ ਹੋਈ ਹੈ, ਗਿਆਰਾਂ ਨੂੰ ਰਾਤ ਨੂੰ ਅ, ਤਕਰੀਬਨ ਅੱਠ ਕੁ ਵਜੇ ਦੇ ਕਰੀਬ ਦੀ ਵਕੂਆ ਹੈ।
ਠੀਕ।
ਥਾਣਾ ਮਕਬੂਲਪੁਰਾ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਸੀ।
ਵੈਪਨ ਕਿੱਥੋਂ ਰਿਹਾ?
ਵੈਪਨ ਪ੍ਰਭ ਦਾਸੂਵਾਲ ਹੀ ਬਾਹਰੋਂ ਮੰਗਾ ਕੇ ਦਿੰਦਾ ਜੀ, ਵਾਇਆ ਡਰੋਨ ਇਹਨਾਂ ਨੂੰ ਹੈਂਡਓਵਰ ਕਰਾਏ ਹੈ। ਉਹ ਬੋਹੜ ਸਿੰਘ ਵੀ ਹੁਣ ਲੈ ਕੇ ਆਵਾਂਗੇ, ਉਹਦੀ ਪੁੱਛਗਿੱਛ ਹੋਏਗੀ ਜੀ ਇਸ ਗੱਲ।
ਸਰ, ਜਿਹੜਾ ਕੱਲ ਤਰਨਤਾਰਨ ਰੂਟ ਐਨਕਾਊਂਟਰ ਹੋਇਆ, ਉਹ ਵੀ ਪ੍ਰਭ ਦਾਸੂਵਾਲ ਦੇ ਗੁਰਗੇ ਸੀਗੇ। ਇਹਨਾਂ ਦਾ ਕੋਈ ਲਿੰਕ ਹੈ ਉਹਨਾਂ ਦੇ ਨਾਲ?
ਉਹ ਅਸੀਂ ਚੈੱਕ ਕਰਾਂਗੇ ਜੀ, ਅਜੇ ਟੂ ਅਰਲੀ ਹੈ, ਅਜੇ ਤਾਂ ਆਪਣੀ ਅਸੀਂ ਕਾਰਵਾਈ 'ਚ ਲੱਗੇ ਹਾਂ। ਸਾਡੇ ਜਿਵੇਂ ਤੁਹਾਨੂੰ ਦੱਸਿਆ, ਇੱਕ ਕੇਸ ਸੀ, ਚਾਰ ਤਰਨ ਤਾਰਨ ਦੇ ਕੇਸਾਂ 'ਚ ਇਨਵੋਲਵਡ।
ਸਰ, ਬੀਤੇ ਦਿਨੀ ਪ੍ਰਮੋਦ ਬਾਂਜੀ ਆਉਂਦੇ ਨੇ, ਇੱਕ ਅ, ਹੰਗਾਮੀ ਮੀਟਿੰਗ ਹੁੰਦੀ ਹੈ ਤੁਹਾਡੀ, ਕੀ ਆਦੇਸ਼ ਦਿੱਤੇ ਗਏ ਅ, ਕਿ ਅ, ਖਾਸ ਕਰਕੇ ਗੈਂਗਸਟਰਸ ਨੂੰ ਲੈ ਕੇ ਇਸ ਦੇ ਵਿੱਚ ਅ, ਸਿੱਧੇ ਤੌਰ ਦੇ ਉੱਤੇ ਉਹਨਾਂ ਖਿਲਾਫ ਕਾਰਵਾਈ ਦੇ ਆਦੇਸ਼ ਦਿੱਤੇ ਗਏ ਜੀ?
ਇਹ ਦੇਖੋ, ਬੜੀ ਸਿੰਪਲ ਗੱਲ ਹੈ। ਸਾਡੇ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀ ਸਾਹਿਬ ਵੱਲੋਂ ਬੜਾ ਕਲੀਅਰ ਹੈਗਾ ਕਿ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਔਰ ਹਰੇਕ ਇਨਵੈਸਟੀਗੇਸ਼ਨ ਔਰ ਕੇਸ ਜਿਹੜਾ ਉਹ ਮੋਨੀਟਰ ਕੀਤਾ ਜਾਂਦਾ ਹੈ ਔਰ ਸਾਰਾ ਰਿਕਾਰਡ ਬਿਲਡਿੰਗ ਦੇ ਉੱਤੇ ਵੀ ਬਹੁਤ ਜ਼ੋਰ ਦਿੱਤਾ ਔਰ ਇਨਵੈਸਟੀਗੇਸ਼ਨਸ ਦੇ ਉੱਤੇ ਮੇਨ ਦਿੱਤਾ, ਸੋ that ਕੋਈ ਵੀ ਕੇਸ ਜਿਹੜਾ ਅਨਟ੍ਰੇਸ ਨਾ ਰਵੇ ਔਰ ਜਿਹੜਾ ਵੀ ਉਹਨਾਂ ਦਾ ਐਸੋਸੀਏਟ ਹੈ, ਉਹਦੇ ਖਿਲਾਫ ਪ੍ਰੋਪਰ ਲੀਗਲ ਐਕਸ਼ਨ ਹੋ ਕੇ ਕਚਹਿਰੀ 'ਚ ਦਿੱਤਾ ਜਾਵੇ।